ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਲ ਆਪਾਂ اک ਵੀਡੀਓ ਬਣਾਈ ਸੀ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ। ਇਸ ਤੋਂ ਪਹਿਲਾਂ ਕਿ ਅਗਲੀ ਗੱਲਬਾਤ ਕਰੀਏ, ਉਸ ਕੁੜੀ ਦਾ ਕੰਮ ਜੇ ਤੁਹਾਨੂੰ ਵੀ ਚੰਗਾ ਲੱਗਦਾ ਤੇ ਤੁਸੀਂ ਜ਼ਰੂਰ ਉਸ ਕੁੜੀ ਦੇ ਹੱਕ ਵਿੱਚ ਖੜੋ। ਇਹ ਸਾਰਿਆਂ ਨੂੰ ਬੇਨਤੀ ਹੈ ਕਿ ਕਿਉਂਕਿ ਦੇਖੋ, ਸਿੰਗਰ ਤਾਂ ਬਹੁਤ ਨੇ, ਮੁੰਡੇ ਕੁੜੀਆਂ ਤੁਰੇ ਫਿਰਦੇ ਤੁਹਾਡੇ ਆਲੇ ਦੁਆਲੇ। ਕਈ ਚੰਗੇ ਨੇ, ਜਿਹੜੇ ਚੰਗੇ ਨੇ, ਸੁਰੀਲੇ ਵੀ ਨੇ, ਕੰਮ ਸੋਹਣਾ ਕਰਦੇ ਨੇ, ਉਹਨਾਂ ਦਾ ਅਸੀਂ ਇਹਤਰਾਮ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਪਿਆਰ ਕਰਦੇ ਹਾਂ। ਪਰ ਬਹੁਤੇ ਲੋਕ ਫੁਕਰੀਆਂ ਭੋਰਦੇ ਨੇ ਅੱਜ ਕੱਲ੍ਹ। ਜਿਹਦੇ ਇੱਕ ਦੋ ਗਾਣਾ ਚੱਲ ਗਿਆ, ਭਾਵੇਂ ਉਹ ਕਿਸੇ ਦੀ ਵਜ੍ਹਾ ਨਾਲ ਚੱਲਿਆ ਹੋਵੇ, ਸਿੱਧੂ ਮੂਸੇਵਾਲੇ ਦੀ ਵਜ੍ਹਾ ਨਾਲ ਉਹ ਬੰਦਾ ਸਟਾਰ ਬਣਾ ਗਿਆ ਉਹਨਾਂ ਨੂੰ। ਉਹ ਵੀ ਕੁੜੀਆਂ ਕਈ ਸੰਗਲ ਜਿਹਾ ਪਾਈ ਫਿਰਦੀਆਂ ਨੇ, ਜਿੱਦਾਂ ਮੱਝਾਂ ਦੇ ਪਾਏ ਹੁੰਦੇ ਆ, ਤੋਰ ਇਦਾਂ ਭਲਵਾਨਾਂ ਵਾਲੀ, ਕੋਈ ਮਤਲਬ ਕੁੜੀਆਂ ਵਾਲੀ ਗੱਲਬਾਤ ਹੀ ਨਹੀਂ ਹੈਗੀ। ਐਨੀਵੇ, ਗੱਲ ਕਰਦੇ ਆਂ ਸੁਨੰਦਾ ਸ਼ਰਮਾ ਦਾ ਜੋ ਅੱਜ ਕੱਲ੍ਹ ਕੇਸ ਚੱਲ ਰਿਹਾ। ਮੈਂ ਪਿਛਲੀ ਵੀਡੀਓ ਵਿੱਚ ਇੱਕ ਗੱਲ ਸੁਣਾਈ ਸੀਗੀ, ਮੈਂ ਟੈਲੀਫੋਨ ਕੀਤਾ ਸੀ ਕਿਸੇ ਬੰਦੇ ਨੂੰ ਇਦਾਂ ਇਦਾਂ, ਮੈਂ ਕਿਹਾ ਨਾਮ ਨਹੀਂ ਮੈਂ ਅਜੇ ਦੱਸਣਾ, ਜਦੋਂ ਸੁਨੰਦਾ ਦੀ ਟੀਮ ਵੱਲੋਂ ਨਾਮ ਅਨਾਉਂਸ ਹੋ ਗਿਆ ਤੇ ਮੈਂ ਵੀ ਦੱਸਾਂਗਾ। ਮੈਂ ਉਹ ਕੁੜੀ ਦੀਆਂ ਵੀਡੀਓ ਵੂਡੀਓ ਬਹੁਤ ਦੇਖ ਕੇ ਤੇ ਮੈਂ ਸੋਚਿਆ ਚਲੋ ਇੰਟਰਵਿਊ ਤੇ ਸ਼ਾਇਦ ਮੈਂ ਨਹੀਂ ਕਰਾਂਗਾ, ਤੇ ਪਰ ਇਹਦੇ ਤੇ ਇੱਕ ਮੈਂ ਕਿ ਐਪੀਸੋਡ ਆਪਣੇ ਤੌਰ ਤੇ ਬਣਾਉਂਗਾ ਐਪੀਸੋਡ ਕਿ ਦੇਖੋ ਯਾਰ, ਕੰਮ ਕਰਨਾ ਤੇ ਇਦਾਂ ਕਰੋ, ਇਹ ਕੁੜੀ ਬਹੁਤ ਕਮਾਲ ਹੈ, ਬੜੀ ਨੈਚੁਰਲ ਹੈ ਨਾ। ਤੇ ਮੇਰੇ ਕੋਲ ਨੰਬਰ ਹੈ ਨਹੀਂ ਸੀ ਕੁੜੀ ਦਾ, ਪਰ ਮੈਨੂੰ ਇਹ ਪਤਾ ਸੀਗਾ ਕਿ ਪਿੰਕੀ ਧਾਲੀਵਾਲ ਹੋਣਾਂ ਦੀ ਟੀਮ ਦੇ ਵਿੱਚ ਇਹ ਕੰਮ ਕਰਦੀ ਹੈ। ਤੇ ਮੈਂ ਪਿੰਕੀ ਧਾਲੀਵਾਲ ਨੂੰ, ਅੱਜ ਮੈਂ ਨਾਮ ਅਨਾਉਂਸ ਕਰਨ ਲੱਗਾ, ਕੱਲ੍ਹ ਨਹੀਂ ਕੀਤਾ। ਪਿੰਕੀ ਧਾਲੀਵਾਲ ਨੂੰ ਕਾਲ ਕੀਤੀ ਮੈਂ, ਮੇਰੇ ਕੋਲ ਨੰਬਰ ਵੀ ਹੈਗਾ, ਤੁਹਾਨੂੰ ਸਕਰੀਨ ਤੇ ਅੱਧਾ ਨੰਬਰ ਦਿਖਾਣਾ, ਪੂਰਾ ਨੰਬਰ ਆਪਾਂ ਬਿਨਾਂ ਇਜਾਜ਼ਤ ਤੋਂ ਕਿਸੇ ਦਾ ਦੇ ਨਹੀਂ ਸਕਦੇ। ਤੇ ਉਹਨੂੰ ਮੈਂ ਕਾਲ ਕੀਤੀ ਤੇ ਮੈਂ ਕਿਹਾ, "ਭਾਜੀ ਕਿੱਦਾਂ, ਠੀਕ ਠਾਕ?" ਚਲੋ ਹੈਲੋ ਹਾਈ ਹੋਈ। ਮੈਂ ਕਿਹਾ, "ਸੁਨੰਦਾ ਸ਼ਰਮਾ," ਮੈਂ ਕਿਹਾ, "ਬੜਾ ਕਮਾਲ ਦਾ ਕੰਮ ਕਰਦੀ ਹੈ ਕੁੜੀ ਯਾਰ ਉਹਦੀ।" ਮੈਂ ਕਿਹਾ, ਮੈਂ ਕਾਇਲ ਆ ਉਹਦੀਆਂ ਰੀਲਾਂ ਰੂਲਾਂ ਦਾ, ਹੈ ਨਾ, ਸੁਰੀਲੀ ਵੀ ਹੁਣ ਹੋ ਗਈ, ਐਸੀ ਗੱਲ ਨਹੀਂ। ਤੇ ਜਦੋਂ ਮੈਂ ਉਹਦਾ ਨਾਮ ਲਿਆ ਤਾਂ ਬੰਦਾ ਭੜਕ ਗਿਆ, ਹੈ ਨਾ। ਮੈਂ ਕਿਹਾ, "ਭਾਜੀ ਬੜੀ ਸੋਹਣਾ ਕੰਮ ਕਰਦੀ ਹੈ," ਜਿੱਦਾਂ ਮੈਂ ਉਹ ਭਾਜੀ ਕਿੱਥੇ ਡਰਾਮੇ ਆ ਸਾਰੇ, ਉਹ ਇਦਾਂ ਆ ਫਲਾਨਾ। ਮੈਂ 1 ਮਿੰਟ ਹੀ ਉਹਦੀ, 1 ਮਿੰਟ ਵੀ ਨਹੀਂ, ਲੈਸ ਦੈਨ 1 ਮਿੰਟ ਮੈਂ ਉਹਦੀ ਗੱਲ ਸੁਣੀ ਤੇ ਮੈਨੂੰ ਕਿਹਾ ਕੱਲ੍ਹ ਇਹ ਤੇ ਟਰੈਕ ਹੋਰ ਤੇ ਚਲੇ ਗਿਆ ਬੰਦਾ। ਤੇ ਮੈਂ ਕਿਹਾ, "ਚਲੋ ਕੋਈ ਗੱਲ ਨਹੀਂ ਭਾਜੀ, thank you, ਤੁਸੀਂ ਆਪਾਂ ਗੱਲਬਾਤ ਕੀਤੀ, ਬੜਾ ਚੰਗਾ ਲੱਗਾ, ਬੜੀ ਦੇਰ ਬਾਅਦ ਗੱਲ ਤੁਹਾਡੇ ਨਾਲ ਹੋਈ ਹੈ ਤੇ ਇਨਸ਼ਾਅੱਲਾ ਮਿਲਾਂਗੇ ਕਦੇ।" ਤੇ ਮੈਂ ਕਿਹਾ ਚਲੋ ਇਹਨੇ, ਮੈਂ ਕਿਹਾ ਹੋਰ ਬੋਲੀ ਜਾਣਾ ਕਿਸੇ ਦੀ ਕੁੜੀ ਬਾਰੇ, ਛੱਡੋ ਪਰਾਂ। ਐਨੀਵੇ, ਮੈਂ ਕਿਹਾ ਚਲੋ ਠੀਕ ਆ, ਮੈਂ ਕਿਸੇ ਹੋਰ ਤੋਂ ਨੰਬਰ ਲੈ ਲਾਂਗਾ, thank you very much. ਤੇ ਮਤਲਬ ਇਦਾਂ ਉਹਨਾਂ ਨੇ ਜ਼ਹਿਰ ਭਰਿਆ ਹੋਇਆ ਕੁੜੀ ਦੇ ਖਿਲਾਫ। ਉਹਨੇ ਪਤਾ ਨਹੀਂ ਬੜਾ ਗਲਤ ਮਲਤ ਦੋ ਤਿੰਨ ਹੋਰ ਗੱਲਾਂ ਕਹੀਆਂ ਸੀ, ਮੈਂ ਨਹੀਂ ਕਹਿਣੀਆਂ ਚਾਹੁੰਦਾ। ਤੇ ਗੱਲ ਇਹ ਵੀ ਹੁਣ ਉਹ ਬੰਦੇ ਨੂੰ ਅਰੈਸਟ ਕੀਤਾ ਹੋਇਆ। ਕੱਲ੍ਹ ਉਹਦੀ ਜਿਹੜੀ ਸਟੇਟਮੈਂਟ ਆਈ ਆ ਨਾ, ਉਹ ਬੜੀ ਬੜੀ ਗਰੀਬ ਸਟੇਟਮੈਂਟ ਆਈ ਉਸ ਬੰਦੇ ਦੀ। ਕਹਿੰਦਾ ਕਿ ਮੈਂ, ਆਹ ਸੁਣ ਲਓ ਪਹਿਲੋਂ ਉਹਦੀ ਸਟੇਟਮੈਂਟ, ਫਿਰ ਗੱਲ ਕਰਦੇ ਆਂ।
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਐਸਾ?
ਪੂਰੀ ਇੰਡਸਟਰੀ ਨੂੰ ਪਤਾ।
ਪਿੰਕੀ ਸਾਹਿਬ, ਆਪਣੀ ਚਲੋ ਬੋਲਚਾਲ ਵੀ ਹੈਗਾ ਆ, ਪਰ ਇਹਦਾ ਮਤਲਬ ਇਹ ਨਹੀਂ ਬੋਲਚਾਲ ਹੈਗਾ ਤੇ ਤੁਹਾਨੂੰ ਕੁਛ ਅਸੀਂ ਜਵਾਬ ਹੀ ਨਾ ਦਈਏ। ਮੇਰੀ ਤਾਂ ਆਦਤ ਆ ਕਿ ਜਿਹੜਾ ਚੰਗਾ ਬੋਲੇ ਤਾਰੀਫ ਰੱਜ ਕੇ ਕਰੋ, ਜਿਹੜਾ ਕੋਈ ਘਟੀਆ ਕੰਮ ਕਰਦਾ ਉਹਦੀ ਨਿਖੇਧੀ ਵੀ ਡਟ ਕੇ ਕਰੋ, ਬਿਨਾਂ ਝਿਜਕ ਔਰ ਬੇਡਰ ਹੋ ਕੇ। ਪਿੰਕੀ ਸਾਹਿਬ, ਆਪਣੀ ਜ਼ਮੀਰ ਕੋਲੋਂ ਪੁੱਛਿਓ, ਅੱਖਾਂ ਬੰਦ ਕਰਕੇ ਉਸ ਬਾਬੇ ਨਾਨਕ ਨੂੰ ਧਿਆ ਕੇ, ਕਿ ਰੋਟੀ ਕੌਣ ਕਿਹਨੂੰ ਦੇ ਰਿਹਾ। ਫਿਰ ਦੁਬਾਰਾ ਸਟੇਟਮੈਂਟ ਦਿਓ। ਰੋਟੀ ਤੁਹਾਨੂੰ ਉਹ ਕੁੜੀ ਦੇ ਰਹੀ ਆ, ਨਾ ਕਿ ਤੁਸੀਂ ਉਸ ਕੁੜੀ ਨੂੰ ਰੋਟੀ ਦਿੱਤੀ ਆ। ਉਹ ਕਿੱਦਾਂ? ਮੈਂ ਦੱਸਦਾ ਤੁਹਾਨੂੰ। ਤੁਸੀਂ ਤੇ ਘਰ ਵਿੱਚ ਬੈਠੇ ਹੋਵੋਗੇ, ਆਫਿਸ ਵਿੱਚ ਬੈਠੇ ਹੋਵੋਗੇ, ਯਾਰਾਂ ਦੋਸਤਾਂ ਨਾਲ ਮਸਤੀਆਂ ਕਰਦੇ ਹੋਵੋਗੇ, ਜੇ ਸ਼ਰਾਬ ਵੀ ਪੀਂਦੇ ਹੋਵੋਗੇ ਤੇ ਇਹੋ ਜਿਹੇ ਮੁੰਡੇ ਕੁੜੀਆਂ ਦੀ ਪੈਸੇ ਦੇ ਨਾਲ ਤੁਸੀਂ ਪੀਂਦੇ ਹੋ ਸ਼ਰਾਬ। ਉਹ ਕੁੜੀ ਕੰਮ ਕਰਦੀ ਆ ਸਟੇਜ ਤੇ, ਉਹ ਕੁੜੀ ਕੰਮ ਕਰਦੀ ਆ ਫਿਲਮਾਂ ਵਿੱਚ, ਉਹ ਕੁੜੀ ਕੰਮ ਕਰਦੀ ਆ ਗੀਤਾਂ ਦੇ ਵਿੱਚ, ਉਹ ਕੁੜੀ ਕੰਮ ਕਰਦੀ ਸਟੂਡੀਓ ਦੇ ਵਿੱਚ, ਉਹ ਕੁੜੀ ਕੰਮ ਕਰ ਰਹੀ ਆ। ਹੁਣ ਇਹ ਦੱਸੋ ਵੀ ਜਿਹੜਾ ਬੰਦਾ ਕੰਮ ਕਰਕੇ ਪੈਸੇ ਕਮਾ ਰਿਹਾ, ਉਹਦੇ ਵਿੱਚੋਂ ਤੁਸੀਂ ਪੈਸੇ ਲੈ ਕੇ ਆਪਣਾ ਘਰ ਚਲਾ ਰਹੇ ਹੋ। ਹੁਣ ਇਹ ਦੱਸੋ ਵੀ ਰੋਟੀ ਕੌਣ ਕਿਹਨੂੰ ਦੇ ਰਿਹਾ? ਰੋਟੀ ਤੁਹਾਨੂੰ ਉਹ ਕੁੜੀ ਦੇ ਰਹੀ ਆ, ਨਾ ਕਿ ਤੁਸੀਂ ਉਸ ਕੁੜੀ ਨੂੰ ਰੋਟੀ ਦੇ ਰਹੇ ਹੋ। ਘਰ ਦੇ ਵਿੱਚ ਵੀ ਪੰਜ ਛੇ ਜੀ ਹੋਣ, ਜਿਹੜਾ ਕਮਾਉਂਦਾ ਹੋਵੇ ਉਹ ਉਹੀ ਰੋਟੀ ਦਿੰਦਾ ਸਾਰੇ ਟੱਬਰ ਨੂੰ, ਤੇ ਕਮਾਉਂਦੀ ਉਹ ਆ ਤੁਹਾਡੀ ਟੀਮ ਦੇ ਵਿੱਚ। ਹੋਰ ਵੀ ਹੋਣਗੇ ਸਿੰਗਰ, ਪਰ ਇਹਨਾਂ ਦੇ ਇਹੀ ਤੁਹਾਨੂੰ ਰੋਟੀਆਂ ਦੇ ਰਹੇ ਨੇ। ਤੁਸੀਂ ਕਿੱਦਾਂ ਕਹਿ ਰਹੇ ਹੋ? ਕੈਸੀ ਘਟੀਆ ਸਟੇਟਮੈਂਟ ਤੁਸੀਂ ਦਿੱਤੀ, ਪੁਲਿਸ ਨੇ ਫੜਿਆ ਵੀ ਹੋਇਆ, ਫੇਰ ਵੀ ਤੁਹਾਡੀ ਜਿਹੜੀ ਉਹ ਬੇਗੈਰਤੀ ਆ ਤੇ ਜਿਹੜੀ ਹੰਕਾਰੀ ਹੋਈ ਜ਼ੁਬਾਨ ਆ, ਉਹ ਤੁਹਾਡੀ ਨਹੀਂ ਰੁਕਦੀ। ਤੁਸੀਂ ਯਾਰ ਪ੍ਰਮੋਟਰ ਹੋ, ਠੀਕ ਹੈ, ਮੈਂ ਨਹੀਂ ਕਹਿੰਦਾ ਸਾਰੇ ਪ੍ਰਮੋਟਰ ਗਲਤ ਹੁੰਦੇ ਨੇ, ਬਹੁਤ ਚੰਗੇ ਵੀ ਪ੍ਰਮੋਟਰ ਨੇ, ਬਹੁਤ ਚੰਗੇ ਪ੍ਰਮੋਟਰ ਨੇ, ਔਰ ਕਈਆਂ ਪ੍ਰਮੋਟਰਾਂ ਨੂੰ ਵੀ ਕਈ ਸਿੰਗਰਾਂ ਨੇ ਵੀ ਤੰਗ ਕੀਤਾ, ਇਹ ਵੀ ਗੱਲ ਮੈਂ ਕਹਾਂਗਾ। ਪਰ ਗੱਲ ਅੱਜ ਹੋ ਰਹੀ ਹੈ ਸਿਰਫ ਸੁਨੰਦਾ ਸ਼ਰਮਾ ਦੀ। ਸੁਨੰਦਾ ਸ਼ਰਮਾ, ਮੈਂ ਗਰੰਟੀ ਨਾਲ ਕਹਿ ਸਕਦਾ ਕਿ ਜੋ ਕੁਛ ਇਹ ਬਕਵਾਸ ਕਰ ਰਹੇ ਆ, ਉਹ ਸੁਨੰਦਾ ਸ਼ਰਮਾ ਨਹੀਂ ਕਰ ਸਕਦੀ। ਉਹਦੇ ਕਈ ਵਾਰ ਨਾ ਰੀਲਾਂ ਰੂਲਾਂ ਵਿੱਚ ਮੈਨੂੰ ਲੱਗਦਾ ਵੀ ਹੁੰਦਾ ਕਿ ਵਿਚਾਰੀ ਅੰਦਰੋਂ ਦੁਖੀ ਆ। ਜੇ ਮੈਨੂੰ ਨੰਬਰ ਮਿਲਿਆ, ਮੈਂ ਗੱਲਬਾਤ ਉਹਨਾਂ ਨਾਲ ਕਰਾਂਗਾ ਥੋੜ੍ਹੀ ਜਿਹੀ। ਤੇ ਪਿੰਕੀ ਦੀ ਇਹ ਨਿੱਕੀ ਜਿਹੀ ਗੱਲ ਆ, ਪਰ ਇਹ ਗੱਲ ਨੇ ਮੈਨੂੰ ਬਹੁਤ ਦੁਖੀ ਕੀਤਾ ਵੀ ਤੁਸੀਂ ਕਿੱਦਾਂ ਕਹਿ ਸਕਦੇ ਰੋਟੀ ਤੁਸੀਂ ਦਿੰਦੇ ਹੋ। ਉਹ ਰੋਟੀ ਦੇਣ ਵਾਲਾ ਤਾਂ ਉਹ ਪਰਮਾਤਮਾ ਹੈ, ਉਹਨੇ ਹੀਲੇ ਵਸੀਲੇ ਬਣਾਏ ਹੋਏ ਨੇ। ਉਸ ਪਰਮਾਤਮਾ ਨੇ ਹੀਲੇ ਵਸੀਲੇ ਬਣਾਏ ਹੋਏ ਨੇ। ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿੱਦਾਂ। ਤੁਹਾਨੂੰ ਉਹ ਪਰਮਾਤਮਾ ਨੇ ਪ੍ਰਮੋਟਰ ਜਾਂ ਕੰਪਨੀ ਦਾ ਮਾਲਕ ਬਣਾ ਦਿੱਤਾ, ਉਸ ਕੁੜੀ ਨੂੰ ਸਿੰਗਰ ਬਣਾ ਦਿੱਤਾ, ਸਟਾਰ ਬਣਾ ਦਿੱਤਾ। ਇਹ ਤੁਹਾਡੀ ਟੀਮ ਬਣੀ ਆ, ਉਸ ਮਾਲਕ ਨੇ ਟੀਮ ਬਣਾਈ ਹੈ। ਇਹ ਸਰਕਲ ਉਹ ਮਾਲਕ ਬਣਾਉਂਦਾ ਆ ਰੋਟੀ ਪਾਣੀ ਦਾ ਜਿਹੜਾ ਹੈ ਨਾ, ਕੋਈ ਵੀ ਜਿਹੜਾ ਤੁਸੀਂ ਰੋਟੀ ਖਾਣ, ਰੋਟੀ ਪਾਣੀ, ਪਹਿਨਣਾ, ਹਰ ਚੀਜ਼ ਜਿਹੜੀ ਜ਼ਿੰਦਗੀ ਦਾ ਤੁਹਾਡਾ, ਉਹ ਪਰਮਾਤਮਾ ਨੇ ਸਰਕਲ ਬਣਾਇਆ ਹੁੰਦਾ ਆ। ਉਹਨੇ ਇਹ ਟੀਮ ਬਣਾਈ ਆ, ਉਹਨੇ ਰੋਟੀ ਰੋਜੀ ਤੁਹਾਡੀ ਚਲਾਈ ਆ, ਨਾ ਕਿ ਤੁਹਾਡੇ ਥਰੂ ਉਹਦੀ ਚਲਾਈ ਆ। ਸੋਚ ਕੇ ਵੇਖਿਓ, ਠੀਕ ਹੈ, ਉਹ ਕੁੜੀ ਕਿਸੇ ਜ਼ਮਾਨੇ ਵਿੱਚ ਹੋਏਗੀ, ਤੁਹਾਡੀ ਮਦਦ ਦੀ ਲੋੜ ਹੋਏਗੀ, ਠੀਕ ਹੈ, ਫੇਰ ਕੀ, ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਪਸ਼ੂ ਥੋੜ੍ਹੋ ਪ੍ਰਮੋਟਰ ਆ, ਪਸ਼ੂ ਥੋੜ੍ਹੋ ਕੰਪਨੀਆਂ ਦੇ ਮਾਲਕ ਆ। ਪਰ ਉਹਦਾ ਮਤਲਬ ਇਹ ਥੋੜ੍ਹੋ ਤੁਸੀਂ ਕਿਸੇ ਜਵਾਨ ਕੁੜੀ ਨੂੰ ਇਦਾਂ ਹੀ ਕਹੀ ਜਾਓ, ਅਸੀਂ ਰੋਟੀ ਤੈਨੂੰ ਦਿੰਨੇ ਆ। ਹੱਦ ਹੋ ਗਈ ਯਾਰ ਤੁਹਾਡੀ। ਪਹਿਲੀ ਤਾਂ ਗੱਲ ਆ, ਤੁਹਾਡੀਆਂ ਇਹ ਗੱਲਾਂ ਜਿਹੜੀਆਂ ਤੁਹਾਨੂੰ ਤੰਗ ਕਰ ਰਹੇ, ਉਹਨਾਂ ਨੇ ਬੜਾ ਪਰੇਸ਼ਾਨ ਕੀਤਾ ਲੋਕਾਂ ਨੂੰ। ਤੇ ਆਹ ਜਿਹੜੀ ਤੁਹਾਡੀ ਕੱਲ੍ਹ ਸਟੇਟਮੈਂਟ ਆਈ ਆ ਥਾਣੇ ਦੇ ਬਾਹਰ ਦੀ, ਇਹ ਸਟੇਟਮੈਂਟ ਸੁਣ ਕੇ ਤੇ ਮੈਨੂੰ ਵੈਸੇ ਹੀ ਬਹੁਤ ਵੀ ਤੁਸੀਂ ਕੌਣ ਹੁੰਦੇ ਹੋ ਰੋਟੀ ਦੇਣ ਵਾਲੇ ਯਾਰ। ਮੈਂ ਇੱਕ ਵਾਰੀ ਫੇਰ ਕਹਿੰਦਾ, ਆਪਣੀ ਜ਼ਮੀਰ ਕੋਲੋਂ ਪੁੱਛਿਓ ਕੌਣ ਕਿਹਨੂੰ ਰੋਟੀ ਦੇ ਰਿਹਾ, ਫੇਰ ਗੱਲ ਕਰਿਓ। ਸੋ ਮਾਲਕ ਸੱਚੇ ਪਾਤਸ਼ਾਹ, ਸੁਨੰਦਾ ਸ਼ਰਮਾ ਬੇਟਾ, ਅਸੀਂ ਤੁਹਾਡੇ ਨਾਲ ਆ ਹਮੇਸ਼ਾ। ਬਾਕੀ ਦੇ ਸਿੰਗਰ ਕੋਈ ਨਹੀਂ ਅੱਗੇ ਆਏ, ਬੜੀ ਦੁੱਖ ਦੀ ਗੱਲ ਆ ਕਿ ਸਿੰਗਰ ਕੋਈ ਨਹੀਂ ਅੱਗੇ ਆਉਂਦਾ ਕਿਸੇ ਵਾਸਤੇ। ਤੇ ਇੱਕ ਸਿੰਗਰ ਨੇ ਕੀਤੀ ਸੀ ਗੱਲ, ਉਹ ਮੈਂ <clears throat> ਚਲੋ ਜ਼ਿਕਰ ਕੀ ਕਰਨਾ, ਉਹਨੇ ਕੀਤੀ ਹੈ ਗੱਲ ਤੇ ਚੰਗੀ ਗੱਲ ਆ, ਬਾਕੀ ਸਿੰਗਰਾਂ ਨੂੰ ਵੀ ਆਉਣਾ ਚਾਹੀਦਾ ਅੱਗੇ, ਜੇ ਕੋਈ ਆਉਂਦਾ ਹੈ ਤੇ ਚੰਗੀ ਗੱਲ ਆ, ਕਿਉਂਕਿ ਇਹ ਮੁਸੀਬਤ ਕਿਸੇ ਤੇ ਵੀ ਕੱਲ੍ਹ ਨੂੰ ਪੈ ਸਕਦੀ। ਜੇ ਅੱਜ ਤੁਸੀਂ ਕਿਸੇ ਨਾਲ ਖੜੋਗੇ, ਤੁਹਾਡੇ ਨਾਲ ਕੋਈ ਖੜੇਗਾ। ਸੋ ਇਹ ਦੋ ਚਾਰ ਗੱਲਾਂ ਬਾਤਾਂ ਸੀਗੀਆਂ ਤੇ ਗੱਲ ਹੋਰ ਕਰਾਂਗੇ ਜੇ ਲੋੜ ਪਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ, ਆਦਾਬ।